ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ। ਜਿਨ੍ਹਾਂ ਨੇ ਭਰਾਵਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਤਲਵੰਡੀ ਸਾਬੋ ਟਰੈਕਟਰ ਮੰਡੀ ਚ ਬਾਈ ਜੀ ਅੱਜ ਗਾਹਕ ਤਾਂ ਠੀਕ ਹੈ, ਪਰ ਹਨੇਰੀ ਬਹੁਤ ਆ, ਹਨੇਰੀ ਬਹੁਤ ਹੈ। ਗਾਹਕ ਠੀਕ ਹੈ, ਕੋਈ ਜ਼ਿਆਦਾ ਨਹੀਂ ਹੈਗਾ ਤੇ ਨਾ ਕੋਈ ਘੱਟ ਵੱਧ, ਪਰ ਹਨੇਰੀ ਬਹੁਤ ਹੈ। ਹਨੇਰੀ ਤਾਂ ਅੱਜ ਵਰੋਲੇ ਬਣ ਬਣ ਹੀ ਆਈ ਹੈ ਤੇ ਪੁੱਛੋ ਹੀ ਨਾ, ਸਾਰਾ ਦਿਨ ਹੀ ਚੱਲੀ ਗਈ ਹੈ। ਆਪਣੇ ਆਪਣੇ ਏਰੀਏ ਦਾ ਤੁਸੀਂ ਹਾਲ ਵੀ ਬਿਆਨ ਕਰਿਓ ਵੀ ਕੀ ਹਿਸਾਬ ਕਿਤਾਬ ਹੈ। ਸ਼ੁਰੂ ਕਰਦੇ ਹਾਂ ਕਿਸਾਨ ਭਰਾਵਾਂ ਵਾਸਤੇ ਅੱਜ ਜਿਹੜੇ ਜਿਹੜੇ ਟਰੈਕਟਰ ਮੰਡੀ 'ਚ ਲੱਗੇ ਹੋਏ ਆ, ਟਰੈਕਟਰ ਦਿਖਾਵਾਂਗੇ, ਨਾਲ ਕੋਸ਼ਿਸ਼ ਕਰਾਂਗੇ ਮਾਲਕਾਂ ਦੇ ਵੀ ਤੁਹਾਨੂੰ ਫੋਨ ਨੰਬਰ ਦੇਣ ਦੇ, ਤਾਂ ਕਿ ਤੁਸੀਂ ਸਿੱਧਾ ਸੰਪਰਕ ਕਰ ਸਕੋ। ਸ਼ੁਰੂ ਕਰਦੇ ਪਹਿਲਾਂ 3630 ਸੁਪਰ ਆਇਆ ਜੀ ਆਪਣੀ ਮੰਡੀ 'ਚ ਲੱਗਾ, 14 ਵਾਲੇ ਟਾਇਰਾਂ ਵਾਲਾ ਟਰੈਕਟਰ ਹੈ। 3630 ਸੁਪਰ 2013 ਮਾਡਲ ਹੈ, ਬਠਿੰਡਾ ਨੰਬਰ ਹੈ, 4 ਲੱਖ ਤੇ 30 ਹਜ਼ਾਰ ਟਰੈਕਟਰ ਦਾ ਰੇਟ ਹੈ। 2 ਸਪੀਡ ਟਰੈਕਟਰ ਹੈ ਬਾਈ ਜੀ, 2 ਸਪੀਡ ਹੈ ਨਾ ਟਰੈਕਟਰ ਹੈ? 2 ਸਪੀਡ ਟਰੈਕਟਰ ਹੈ। ਜੇ ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ, ਟਰੈਕਟਰ ਟਾਇਰ ਹੈਗਾ 75 ਤੋਂ 80 ਪੈਸੇ, ਸੋਹਣਾ ਸਾਫ ਸੁਥਰਾ ਟਰੈਕਟਰ ਹੈ, 50 HP ਵਾਲਾ ਟਰੈਕਟਰ ਹੈ ਜੀ, 3630 ਸੁਪਰ, 14 ਵਾਲੇ ਟਾਇਰਾਂ ਵਾਲਾ, ਬਠਿੰਡਾ ਨੰਬਰ। ਬਾਈ ਟਰੈਕਟਰ ਤੇ ਚੰਗੀ ਤਰ੍ਹਾਂ ਝਾਤ ਮਾਰ ਲਓ, ਫਿਰ ਬਾਈ ਨਾਲ ਆਪਾਂ ਕਰਾਵਾਂਗੇ ਤੁਹਾਡੀ ਗੱਲ ਤੇ ਨਾਲੇ ਦੇਵਾਂਗੇ ਤੁਹਾਨੂੰ ਫੋਨ ਨੰਬਰ। ਟਰੈਕਟਰ ਦੇਖ ਲਓ, ਮਗਰਾੜਾਂ ਮਰੂੜਾਂ ਦਾ, ਰਿਮਾਂ ਰੁਮਾਂ ਦਾ ਕਿਵੇਂ ਕੁਛ ਹੈ। ਡਬਲ ਡਿਸਟ੍ਰੀਬਿਊਟਰ ਇਹ ਆਇਆ ਤਾਂ ਹੈ ਨਹੀਂ ਸੀ, ਕਰਵਾਇਆ ਹੋਇਆ ਨਾ?
ਕੀ ਬਈ?
Double distributor.
ਹਾਂ, ਡਿਸਟ੍ਰੀਬਿਊਟਰ ਲਵਾਇਆ।
ਠੀਕ ਹੈ, ਸੋਹਣਾ ਹੈ ਮਗਰਾੜਾਂ ਮਰੂੜਾਂ ਦਾ ਟਰੈਕਟਰ। ਹੁੱਕ ਬਾਈ ਇਹਦੀ?
ਹੁੱਕ ਘਰੇ ਆ।
ਹੁੱਕ ਘਰੇ ਆ, ਠੀਕ ਹੈ ਜੀ। ਟਰੈਕਟਰ ਤੁਸੀਂ ਦੇਖ ਲਿਆ, ਟਰੈਕਟਰ ਦਾ ਬਾਈ ਡਿਮਾਂਡ ਕਰਦਾ 4 ਲੱਖ ਤੇ 30 ਹਜ਼ਾਰ। ਬਾਈ ਜੀ, ਪਹਿਲਾਂ ਤਾਂ ਤੁਹਾਡਾ ਨਾਂ ਤੇ ਪਤਾ ਦੱਸੋ ਜੀ।
ਨਾਮ ਮੇਰਾ ਬਹਾਦਰ ਸਿੰਘ, ਪਿੰਡ ਸੂਰਤੀਆ।
ਅੱਛਾ।
ਹਰਿਆਣੇ ਚ।
ਹਰਿਆਣਾ ਜੀ।
ਹਾਂਜੀ।
ਤੇ ਦੇਣਾ ਕਿੰਨੇ ਦਾ ਬਾਈ ਇਹ ਟਰੈਕਟਰ ਹੈ?
ਇਹ ਆਪਾਂ ਇਹ 3 ਲੱਖ ਤੇ 90 ਹਜ਼ਾਰ ਰੁਪਏ ਦੇ ਦਾਂਗੇ।
ਠੀਕ ਹੈ ਬਾਈ, ਇਹ ਫੋਨ ਨੰਬਰ ਦੱਸ ਦਿਓ।
98966।
98966।
82।
82।
005।
005, 82005 ਬਾਈ ਦਾ ਮੋਬਾਈਲ ਨੰਬਰ ਹੈ। ਤੁਸੀਂ ਟਰੈਕਟਰ ਤੁਸੀਂ ਦੇਖ ਹੀ ਲਿਆ, 14 ਵਾਲੇ ਟਾਇਰਾਂ ਵਾਲਾ ਟਰੈਕਟਰ ਨੂੰ ਲੈਣਾ, ਹਾਂ ਪੰਜਾਬ ਨੰਬਰ ਹੈ, ਬਠਿੰਡਾ ਨੰਬਰ ਹੈ, ਤਾਂ ਬਾਈ ਨਾਲ ਸੰਪਰਕ ਕਰ ਲਓ। ਅੱਗੇ ਹੈਗਾ 3630, 3602 ਆਲ ਰਾਊਂਡ ਹੈ। ਹਾਲੈਂਡ ਸਾਡੀ ਮੰਡੀ 'ਚ ਬਹੁਤ ਜ਼ਿਆਦੇ ਨੇ ਅੱਜ। ਜਿੰਨੀ ਸਾਡੀ ਮੰਡੀ 'ਚ ਟਰੈਕਟਰ ਹੈ ਹਾਲੈਂਡ, ਮੇਰੇ ਹਿਸਾਬ ਨਾਲ ਕਿਸੇ ਸ਼ਾਇਦ ਹੀ ਹੋਰ ਕਿਸੇ ਮੰਡੀ 'ਚ ਹੋਣਾ। 3602 ਹੈ, ਆਲ ਰਾਊਂਡਰ ਹੈ, ਪਲੱਸ ਵਾਲਾ, 2018 ਮਾਡਲ ਹੈ, 50 HP 'ਚ ਹੈ। ਇਹ ਵੀ ਬਾਈ ਜੀ 2 ਸਪੀਡ ਟਰੈਕਟਰ ਹੈ। 4 ਲੱਖ ਤੇ 95 ਹਜ਼ਾਰ ਰੁਪਏ ਡਿਮਾਂਡ ਕਰਦਾ ਹੈਗਾ 3602, ਕਿਉਂਕਿ ਆਲੂ ਵਾਲੇ ਏਰੀਆ ਵਾਲੇ ਜਾਂ ਦੁਆਬੇ ਵਾਲੇ ਇਹਨੂੰ ਜ਼ਿਆਦੇ ਮੰਗ ਕਰਦੇ ਆ। 45 ਕੁ ਪੈਸੇ ਨਾਲ ਦੇ ਟਾਇਰ ਨੇ ਟਰੈਕਟਰ ਦੇ 2018 ਦੇ, ਕਨੋਪੀ ਕਨੋਪੀ ਲੱਗੀ ਹੋਈ ਹੈ। ਟਰੈਕਟਰ ਤੇ ਚੰਗੀ ਤਰ੍ਹਾਂ ਝਾਤ ਮਾਰ ਲਓ ਤੁਸੀਂ, ਟਰੈਕਟਰ ਦੇਖ ਲਓ ਚੰਗੀ ਤਰ੍ਹਾਂ। ਦੇਖ ਕੇ ਬਾਈ ਮਿਲਿਆ ਤਾਂ ਆਪਾਂ ਬਾਈ ਨਾਲ ਤੁਹਾਨੂੰ ਨੰਬਰ ਦੇਵਾਂਗੇ ਇਹਦਾ। ਟਰੈਕਟਰ ਦੇਖ ਲਓ, 4 ਲੱਖ ਤੇ 95 ਹਜ਼ਾਰ ਟਰੈਕਟਰ ਦਾ ਰੇਟ ਹੈ ਜੀ 3602 ਦਾ। ਬਾਈ ਕੀ ਹਾਲ ਆ? ਆਈਂ ਮਾੜਾ ਜਿਹਾ ਉਰੇ ਕਰਾਂ।
ਕੀ ਹਾਲ ਹੈ? ਹੋ ਠੀਕ ਹੋ?
ਬਹੁਤ ਵਧੀਆ ਜੀ।
ਬੋਲੀ ਕਰਾ, ਤੇਰਾ ਨਾਮ, ਪਤਾ ਤੇ ਫੋਨ ਨੰਬਰ ਬਾਈ।
ਮੇਰਾ ਪਿੰਡ ਪੱਕਾ ਕਲਾਂ ਹੈ।
ਪੱਕਾ ਕਲਾਂ।
ਲਖਵਿੰਦਰ ਸ਼ਰਮਾ।
ਲਖਵਿੰਦਰ ਸ਼ਰਮਾ ਬਾਈ ਜੀ ਦਾ ਨਾਂ ਹੈ।
2018 ਮਾਡਲ ਹੈ, 36 2।
ਠੀਕ ਹੈ ਜੀ।
New Holland.
ਇਹ IP2 ਵਾਲਾ ਆ ਗਿਆ ਬਾਈ, ਹੈ 2 ਸਪੀਡ ਹੈ?
ਹਾਂਜੀ।
ਹੈ ਇਹ ਅਲੱਗ ਤੋਂ ਕਲੱਚ ਵਾਲਾ ਹੈਗਾ 2 ਸਪੀਡ ਹੈ ਨਾ?
ਹਾਂ ਬਾਈ।
ਬਾਈ 4,95,000 ਦਾ ਡਿਮਾਂਡ ਹੈ ਬਾਈ, ਇਹ ਦੇਣਾ ਕਿੰਨੇ ਦਾ ਜੀ ਇਹ?
ਦੇ ਦਾਂਗੇ ਜੀ 4,75,000।
4,75,000 ਦਾ। ਬਾਈ ਜੀ, ਫੋਨ ਨੰਬਰ ਬੋਲ ਦਿਓ ਤੁਹਾਡਾ।
98880 70154।
98880 70154, 98880 70154 ਬਾਈ ਦਾ ਮੋਬਾਈਲ ਨੰਬਰ ਹੈ।
54 ਜੀ।
ਬਾਈ ਨਾਲ ਸਿੱਧਾ ਤੁਸੀਂ ਸੰਪਰਕ ਕਰ ਸਕਦੇ ਹੋ। ਅੱਗੇ ਆ ਗਏ ਬਾਈ ਕਰਮੀ ਦੇ ਟਰੈਕਟਰ। ਕਰਮੀ ਦੇ ਟਰੈਕਟਰ ਦਿਖਾਉਣ ਤੋਂ ਪਹਿਲਾਂ ਤੁਹਾਨੂੰ ਬਾਈ ਨਾਲ ਮਿਲਾਉਣੇ ਆ। ਕੀ ਹਾਲ ਹੈ ਕਰਮੀ?
ਠੀਕ ਆ ਬਾਈ।
ਕਿੰਨੇ ਟਰੈਕਟਰ ਲਾਏ ਮੰਡੀ ਅੱਜ?
ਚਾਰ ਬਾਈ।
ਚਾਰ ਟਰੈਕਟਰ ਹੈ। ਤੇ ਵੇਚਿਆ ਵੱਟਿਆ ਕੋਈ?
ਨਾ ਬਾਈ।
ਕਿਵੇਂ ਆ ਗਾਹਕ?
ਗਾਹਕ ਮੰਦੀ ਬਾਈ।
ਨੇਰੀ ਤਾਂ ਬਹੁਤ ਹੈ।
ਨੇਰੀ ਬਹੁਤ ਆ।
ਨੇਰੀ ਬਹੁਤ ਹੈ। ਤੇਰਾ ਫੋਨ ਨੰਬਰ ਬੋਲ ਦੇ ਪਹਿਲਾਂ, ਫਿਰ ਤੇਰਾ ਟਰੈਕਟਰ ਦਾ।
9455 72440।
94655 72440, 94655 72440 ਬਾਈ ਦਾ ਮੋਬਾਈਲ ਨੰਬਰ ਹੈ। ਬਾਈ ਦਾ ਪਿੰਡ ਹੈਗਾ ਗਾ ਸੁੱਖਾ ਸਿੰਘਾ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਬਾਈ ਕੋਲੇ 70 75 ਪੈਸੇ ਟਾਇਰਾਂ 'ਚ ਟਰੈਕਟਰ ਹੈਗਾ ਜੀ, 2000 ਤੇ 10 ਮਾਡਲ 855। 855 ਦਾ ਬਾਈ ਜ਼ਿਆਦਾ ਸ਼ੌਕੀਨ ਹੈ। ਪੰਜਾਬ ਨੰਬਰ ਹੈ PB ਬਾਈ ਦਾ। ਟਰੈਕਟਰ ਚੰਗਾ ਜੀ। 3,55,000 ਬਾਈ ਡਿਮਾਂਡ ਕਰਦਾ ਹੈਗਾ। ਕਰਮੀ, ਇਹ ਕਿੰਨੇ ਦਾ ਦੇਣਾ ਟਰੈਕਟਰ?
20,000 ਲੈਸ ਕਰ ਦਾਂਗੇ।
ਹੈ ਜੀ?
20,000 ਲੈਸ ਕਰ ਦਾਂਗੇ।
20,000 ਲੈਸ ਕਰਦੇ ਆ। ਤੇ ਜਿਹੜੇ ਦੂਜੇ ਟਰੈਕਟਰ ਉਹਨਾਂ ਤੋਂ ਵੀ?
ਸਾਰਿਆਂ ਚ 20 20 ਕਰ ਦਾਂਗੇ।
ਠੀਕ ਹੈ, ਠੀਕ ਹੈ। ਬਾਈ ਨਾਲ ਸਿੱਧਾ ਸੰਪਰਕ ਕਰ ਲਿਓ, ਬਾਕੀ ਹੋਰ ਵੀ ਤੁਹਾਡਾ ਮਾਨਤਾਨ ਕਰ ਦੂ। ਬਾਈ ਕਹਿੰਦਾ 20,000 ਰੁਪਇਆ ਟਰੈਕਟਰ ਮਗਰ ਲੈਸ ਕਰ ਦੂੰਗਾ। ਬਾਈ ਦੇ ਟਰੈਕਟਰ ਦੇਖੀ ਚਲੋ ਸਾਰੇ। ਅੱਗੇ ਬਾਈ ਕੋਲੇ ਹੈਗਾ ਟਰੈਕਟਰ 855, 2004 9 ਮਾਡਲ। ਇਹਦੇ ਵੀ 75 ਕੁ ਪੈਸੇ ਟਾਇਰ ਹੈ, ਟਰੈਕਟਰ ਸਾਫ ਸੁਥਰਾ। ਤੇਲ ਬ੍ਰੇਕ ਹੈ ਬਾਈ ਇਹ? ਤੇਲ ਬ੍ਰੇਕ ਵਾਲਾ ਟਰੈਕਟਰ, ਤੇਲ ਬ੍ਰੇਕ ਵਾਲਾ ਟਰੈਕਟਰ ਹੈ। ਮਗਰਾੜ ਮਰੂੜ ਸਾਫ ਹੈ, ਡੈਕ ਡੁੱਕ ਲੱਗਿਆ ਹੋਇਆ ਹੈਗਾ। ਬਾਈ ਇਹਦਾ ਰੇਟ ਕਿੰਨਾ ਬਾਈ? 3 ਲੱਖ ਤੇ 25,000। ਇਹ ਕਿੰਨਾ ਦੇਣਾ ਵੀਰੇ?
20 ਕਰ ਦਾਂਗੇ ਬਈ ਸਾਰਿਆਂ ਚ।
ਬਸ 20 ਕਰੇਗਾ ਯਾਰ, ਵੱਧ ਨਹੀਂ ਕਰਦਾ। 3 ਲੱਖ ਤੇ 5000 ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ, 9 ਮਾਡਲ। ਕਿਰਲੋਸਕਰ ਇੰਜਨ ਆ ਦੇਖੋ। ਕਿਰਲੋਸਕਰ ਦੀ ਮੋਹਰ ਦਿਖਾਈ ਦਿੱਤੀ ਹੈਗੀ ਤੁਹਾਨੂੰ। ਟਰੈਕਟਰ ਸਾਫ ਸੁਥਰਾ ਹੈਗਾ। ਅੱਗੋਂ ਪਿੱਛੋਂ ਸਾਰਾ ਟਰੈਕਟਰ ਚੰਗੀ ਤਰ੍ਹਾਂ ਝਾਤ ਮਾਰ ਲਓ ਜੀ। ਠੀਕ ਹੈ ਜੀ। ਅੱਗੇ ਟਰੈਕਟਰ ਬਾਈ ਕੋਲੇ ਹੈਗਾ 2001 ਮਾਡਲ 855। ਪਿੱਛੋਂ ਸ਼ੁਰੂ ਕਰ ਲੈਂਦੇ ਆ। ਇਹਦੇ ਟਾਇਰ ਹੈਗੇ ਅੱਗੇ 65 ਕੁ ਪੈਸੇ, 65 ਕੁ ਪੈਸੇ ਟਾਇਰ ਹੈਗੇ, 70 ਕਹਿ ਲਓ, 65 ਕਹਿ ਲਓ। ਟਰੈਕਟਰ ਇਹ ਵੀ ਠੀਕ ਹੈਗਾ। ਨੰਬਰ ਪੰਜਾਬ ਹੈ, PB 31 Mansa ਦਾ, 2355 ਟਰੈਕਟਰ ਦਾ ਨੰਬਰ। ਮੂਹਰਲੇ ਟਾਇਰ ਨਵੇਂ ਆ। ਮੂਹਰਲੇ ਟਾਇਰ ਜਿਹੜੇ ਗੁੱਡੀਅਰ ਦੇ ਨਵੇਂ ਪਾਏ ਹੋਏ ਆ। ਪਿਛਲੇ ਟਾਇਰ ਟਰੈਕਟਰ ਦੇ ਹੈਗੇ ਹੈਗੇ 65 70 ਪੈਸੇ। ਡਬਲ ਕਲੱਚ ਟਰੈਕਟਰ ਹੈ ਜੀ। ਟਰੈਕਟਰ ਦਾ ਰੇਟ ਲਿਖਿਆ ਹੋਇਆ ਬਾਈ ਨੇ 2,35,000, 2,35,000 ਬਾਈ ਡਿਮਾਂਡ ਕਰਦਾ। ਹਨੇਰੀ ਫੇਰ ਆ ਗਈ। ਆ ਦੇਖੋ, ਇਹ ਵੀ 20,000 ਬਾਈ ਕਹਿੰਦਾ ਘੱਟ ਕੇ ਦੇ। ਇਹ ਕਿੰਨਾ ਦੇਂਗਾ?
20,000 ਲੈਸ ਕਰ ਦਾਂਗੇ ਬਾਈ।
20,000, 2,15,000 ਦਾ ਟਰੈਕਟਰ। ਅੱਗੇ ਬਾਈ ਕੋਲੇ ਹੈਗਾ ਗਾ ਸੋਨਾਲੀਕਾ 60 ਵਾਲਾ, 2004 ਮਾਡਲ ਹੈ। 2,65,000 ਬਾਈ ਡਿਮਾਂਡ ਕਰਦਾ। 65 70 ਪੈਸੇ ਟਾਇਰ ਹੈ, ਵੇਟ ਬੂਟ ਨਾਲ।
ਸਾਫ ਹੈ ਟਰੈਕਟਰ, ਮਰਾੜਾ ਮਰੂੜਾਂ ਦਾ ਵੀ, ਰਿਮਾਂ ਦਾ ਵੀ ਸਾਫ ਹੈ, ਸ਼ੋਅ ਬਾਡੀ ਦਾ ਵੀ ਸੋਹਣਾ ਟਰੈਕਟਰ, ਖਰਾ ਚੰਗਾ ਟਰੈਕਟਰ ਹੈਗਾ। 65 70 ਪੈਸੇ ਟਾਇਰ ਹੈ। ਪੰਜਾਬ ਨੰਬਰ ਹੈ ਬਰਨਾਲੇ ਦਾ। ਡਬਲ ਕਲੱਚ ਟਰੈਕਟਰ ਹੈ, ਮੈਨੂਅਲ ਸਟੀਅਰਿੰਗ ਚ ਹੈ, ਤੇਲ ਬ੍ਰੇਕ ਵਾਲਾ ਟਰੈਕਟਰ ਹੈ ਵੀ। ਬਾਡੀ ਲਾਈਨ ਦਾ ਪੂਰਾ ਚੰਗਾ ਟਰੈਕਟਰ ਹੈ। ਸਾਈਡ ਕਲੱਚ ਹੈ, ਡਬਲ ਕਲੱਚ ਹਾਂ, ਸਾਈਡ ਗੇਅਰ ਵਾਲਾ ਡਬਲ ਕਲੱਚ ਟਰੈਕਟਰ ਹੈ। ਬਾਈ ਕਰਮੀ ਦਾ ਟਰੈਕਟਰ ਹੈ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ। ਨੰਬਰ ਤੁਹਾਨੂੰ ਬੋਲੇ ਤੇ 94655 72440, ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ। ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ ਜੀ। ਧੰਨਵਾਦ ਸਾਰੇ ਸੱਜਣਾਂ ਦਾ ਜਿਹੜੇ ਆਪਣੇ ਨਾਲ ਜੁੜੇ ਆ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।